ਹਾਂਜੀ ਬਾਈ ਜੀ, ਹੋਰ ਕੀ ਹਾਲ ਆ? ਸਾਰੇ ਭਰਾ ਵਧੀਆ ਹੋਣਗੇ। ਤੇ ਬਾਈ ਜੀ ਆਪਾਂ ਸੋਕੇ ਦੀ ਦਵਾਈ ਦੱਸਾਂਗੇ ਹਨਾ, ਜਿਹੜੇ kabootar ਆਪਣੇ ਹੁਣ ਠੀਕ ਹੋ ਗਏ ਆ ਤੇ ਆਪਾਂ ਰਿਜ਼ਲਟ ਆਪਾਂ ਨੂੰ ਪਤਾ ਚੱਲ ਗਿਆ, ਠੀਕ ਆ, ਉਹਦਾ ਦਵਾਈ ਦਾ। ਤੇ ਇੱਕ ਵਾਰੀ ਆਪਾਂ ਨਾ kabootar ਤੁਹਾਨੂੰ ਦਿਖਾ ਦਿੰਨੇ ਜਿਹੜੇ ਆਪਣੇ ਪਹਿਲਾਂ ਸੀਗੇ ਤੇ ਹੁਣ ਹਨਾ। ਤੇ ਇੱਕ ਵਾਰੀ ਮੈਂ kabootar ਕੱਢ ਕੇ ਲਿਆਉਣਾ, ਫਿਰ ਤੁਹਾਨੂੰ ਦਿਖਾਉਣਾ। ਤੇ ਲਓ ਬਈ ਆਹ ਆਪਣਾ kabootar ਆ, ਠੀਕ ਆ। ਇਹ ਨਾ ਪਹਿਲਾਂ ਜਮਾਂ ਹੱਡੀ ਕੱਢ ਗਿਆ ਸੀਗਾ, ਆਵੇ ਹੁਣ ਭਰ ਗਈ ਹੱਡੀ ਇਹਦੀ ਜਮਾਂ। ਪਹਿਲਾਂ ਇਹਦੇ ਤੋਂ ਨਾ ਉੱਡਿਆ ਵੀ ਨਹੀਂ ਜਾਂਦਾ, ਤੁਰਿਆ ਨਹੀਂ ਜਾਂਦਾ ਸੀਗਾ, ਇੱਕ ਥਾਂ ਤੇ ਬੈਠ ਜਾਂਦਾ ਸੀਗਾ ਇਹ। ਤੇ ਫਿਰ ਆਪਾਂ ਇਹਦੀ ਦਵਾਈ ਸ਼ੁਰੂ ਕੀਤੀ, ਠੀਕ ਆ, ਜਿਹੜੀ ਹੈਗੀ ਉਹ ਵੀ ਦਿਖਾਉਣੇ ਆ ਤੁਹਾਨੂੰ। ਇੱਕ ਵਾਰੀ ਆ kabootar ਚੈੱਕ ਕਰ ਲਓ, ਆਪਣਾ ਵਧੀਆ ਤੰਦਰੁਸਤ ਹੋ ਗਿਆ ਹੁਣ। ਹੁਣ ਕਿਸੇ ਦਿਨ ਇਹਦੀ ਉੱਡਦੇ ਦੀ ਵੀਡੀਓ ਆਪਾਂ ਬਣਾ ਕੇ ਪਾ ਦਾਂਗੇ ਤੁਹਾਨੂੰ, ਜਿਹੜੇ ਜਿਹੜੇ ਆਪਣੇ kabootar ਨੂੰ ਸੋਕੜਾ ਸੀ ਨਾ, ਉਡਾ ਕੇ ਦਿਖਾ ਦਾਂਗੇ ਆਪਾਂ। ਇੱਕ ਵਾਰੀ ਇਹਨੂੰ ਛੱਡਦੇ ਹਾਂ, ਫਿਰ ਤੁਹਾਨੂੰ ਦੂਜਾ ਵੱਡਾ kabootar ਵੀ ਦਿਖਾਉਣੇ ਆ। ਆ ਚੈੱਕ ਕਰਾ ਦੇ ਆਣ ਕੇ ਇੱਕ ਵਾਰੀ ਆ ਆ kabootar ਹੁਣ ਆਵੇ ਵਧੀਆ ਤੰਦਰੁਸਤ ਆ ਹੁਣ ਆਪਣਾ kabootar. ਤੇ ਲਓ ਬਈ ਜੀ ਆਪਾਂ ਵੱਡਾ kabootar ਕੱਢ ਲਿਆਏ ਆ ਉਹਦਾ ਕਾਲਾ ਚੀਨਾ, ਠੀਕ ਆ। ਆਵੇ ਇਹਨੂੰ ਮਾੜਾ ਜਿਹਾ ਰਹਿ ਗਿਆ ਵਾ, ਵੈਸੇ ਸੈੱਟ ਹੋ ਗਿਆ ਅੱਗੇ ਨਾਲੋਂ ਇਹ ਵੀ, ਇਹਨੂੰ ਮਾੜਾ ਜਿਹਾ ਹੀ ਰਹਿ ਗਿਆ ਇਹਨੂੰ ਤਾਂ। ਆਵੇ ਇਹ ਵੀ ਪਰ ਸਾਫ਼ ਕਰ ਗਿਆ ਹੁਣ। ਅੱਗੇ ਨਾ ਇਹਦੀ ਪੂਛ ਡਿੱਗ ਗਈ ਸੀ ਇਹਦੀ ਤਾਂ, ਤੇ ਮੈਂ ਕਿਤੇ ਸ਼ਾਇਦ ਹੀ ਬਚੇ, ਪਰ ਬਚ ਗਿਆ। ਆਪਾਂ ਟਰੀਟਮੈਂਟ ਸ਼ੁਰੂ ਕਰਤਾ ਸੀ ਇਹਦਾ। ਤੇ ਉਹ ਦਵਾਈ ਆਪਾਂ ਦਿਖਾ ਦਿੰਨੇ ਹਾਂ ਇੱਕ ਵਾਰੀ ਜਿਹੜੀ ਜਿਹੜੀ ਆਪਾਂ ਦਿੱਤੀ ਹੋਈ ਹੈ ਇਹਨਾਂ ਨੂੰ। ਬਾਕੀ ਸਾਰੇ ਭਰਾ ਯੂਜ਼ ਕਰਕੇ ਵੇਖਿਓ ਹਨਾ, ਰਿਜ਼ਲਟ ਕਿਵੇਂ ਦਾ ਨਿਕਲਦਾ ਤੁਹਾਨੂੰ। ਆਪਣੇ ਕੋਲੇ ਤਾਂ ਬਹੁਤ ਵਧੀਆ ਸੀਗਾ। ਤੇ ਇੱਕ ਵਾਰੀ ਆਪਾਂ ਦਵਾਈ ਦਿਖਾ ਦਿੰਦੇ ਨਾਲੇ ਤੁਹਾਨੂੰ। ਲਓ ਬਾਈ ਜੀ ਆਹ ਦਵਾਈ ਆ, ਠੀਕ ਆ, ਜਿਹੜੀ ਆਪਾਂ ਆਪਦੇ kabootar ਨੂੰ ਦਿੱਤੀ ਆ ਸੋਕੇ ਤੋਂ। ਤੇ ਇਹ ਬਈ ਮੈਡੀਕਲ ਤੋਂ ਮਿਲ ਜੂਗੀ, ਠੀਕ ਆ, ਜਾਂ ਜਿਹਦੇ ਦੂਜਾ ਹੁੰਦਾ ਨਾ ਜਿਹੜੇ ਸੇਲ ਕਰਦੇ ਆ ਦਵਾਈਆਂ, ਜਿਵੇਂ ਹੋਰ ਸੇਲ ਹੁੰਦੀ ਆ ਨਾ ਉਵੇਂ, ਉਹਨਾਂ ਤੋਂ ਸਸਤੀ ਮਿਲ ਜਾਂਦੀ ਹੁੰਦੀ ਕਈ ਵਾਰ। ਤੇ ਕਈ ਵਾਰ ਆਪਣੇ ਪਿੰਡਾਂ 'ਚ ਹੁੰਦੇ ਆ ਨਾ ਬਾਈ, ਜਿਵੇਂ ਡੰਗਰਾਂ ਵਾਲੇ ਆ ਨਾ, ਉਹਨਾਂ ਤੋਂ ਵੀ ਕਈ ਵਾਰ ਮਿਲ ਜਾਂਦੀ ਹੁੰਦੀ ਜੇ ਉਹਨਾਂ ਨੇ ਦੁਕਾਨ ਪਾਈ ਹੋਈ ਤਾਂ। ਜਿੱਥੋਂ ਸਸਤੀ ਮਿਲ ਗਈ ਨਾ ਉੱਥੋਂ ਲੈ ਲਿਓ ਤੁਸੀਂ। ਜੇ ਇਹ ਆਪਣੀ ਹੈਗੀ ਆ ਇੱਕ ਸੌ ਅੱਸੀ ਦੀ ਹੋਊਗੀ, ਤੁਹਾਨੂੰ ਇੱਕ ਸੌ ਚਾਲੀ ਚੋਲੀ ਜਾਂ ਡੇਢ ਸੌ ਦੀ ਮਿਲ ਜੂਗੀ। ਤੇ ਇਹ ਤਿੰਨ ਸੌ ਐਮ ਐਲ ਆ, ਠੀਕ ਆ। ਤੇ ਜਿਹੜੀ ਆਹ ਵਾ ਇਹ ਰੇਟ ਇਹਦਾ ਤਰਾਸੀ ਅੱਸੀ ਉੱਸੀ ਦੀ ਮਿਲ ਜੂਗੀ, ਠੀਕ ਆ। ਬਾਕੀ ਜੇ ਤੁਹਾਡੀ ਲਿਹਾਜ਼ ਹੋਈ ਫਿਰ ਤਾਂ ਕੀ ਪਤਾ ਘੱਟ ਘੁੱਟ ਕਰ ਲੈਣਾ, ਵੈਸੇ ਘੱਟ ਤਾਂ ਨਹੀਂ ਕਰਦੇ ਗੇ। ਇੱਕ ਜਿਹੜੀ ਪਾਵਰ ਜੈਲ ਆ ਨਾ, ਇੱਕ ਉਹ ਦੇ ਦਿਓ ਤੇ ਇੱਕ ਆਪਣੀ ਲਿਵ ਫਿਫਟੀ ਟੂ ਆ ਉਹ ਦੇ ਦਿਓ, ਠੀਕ ਆ। ਇਹ ਚਾਰੇ ਮਿਲਾ ਕੇ ਦੇ ਦਿਓ। ਜਾਂ ਤੁਸੀਂ ਚਾਰਾਂ ਚਾਰਾਂ ਦਿਨਾਂ ਤੋਂ ਹਨਾ, ਮੰਨ ਲਾ ਜਿਵੇਂ ਇੱਕ ਦਿਨ ਆਹ ਦੇਤੀ, ਚਾਰਾਂ ਦਿਨਾਂ ਬਾਅਦ ਆਪਣੀਆਂ ਵਿਮਰਲ ਦੇਤੀ ਹਨਾ, ਜਾਂ ਤਾਂ ਅੱਡ ਅੱਡ ਕਰਕੇ ਦੇ ਦਿਓ। ਜੇ ਤੁਸੀਂ ਇਕੱਠੀ ਪਾਉਣੀ ਆ ਇਕੱਠੀ ਪਾ ਦਿਓ ਹਨਾ, ਪਰ ਥੋੜ੍ਹੀ ਥੋੜ੍ਹੀ ਪਾਇਓ ਕਿਉਂਕਿ ਇਹਨਾਂ ਨੇ ਪੀਣਾ ਨਹੀਂ ਆ ਪਾਣੀ। ਮੰਨ ਲਾ ਥੋੜ੍ਹਾ ਜਿਹਾ ਨਾ ਦਵਾਈ ਦੀ ਸਮੈਲ ਮਾਰਨ ਲੱਗ ਜੂਗਾ। ਤੇ ਜਦੋਂ ਆਹ ਦਵਾਈ ਪਾਉਣੀ ਆ ਨਾ, ਪਹਿਲਾਂ ਘੰਟਾ ਦੋ ਘੰਟੇ ਪਾਣੀ ਨਾ ਪਿਆਇਓ ਕਬੂਤਰਾਂ ਨੂੰ। ਜੇ ਤੇ ਫਿਰ ਤਿਹਾਏ ਹੋਣਗੇ ਨਾ, ਫਿਰ ਪਾਣੀ ਜਲਦੀ ਪੀਣਗੇ, ਫਿਰ ਸਮੈਲ ਸਮੂਲ ਦੀ ਲੋੜ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਚੱਲਣਾ ਨਾ।
ਤੇ ਫਿਰ ਬਈ ਜਿਹੜੇ ਜੇ ਤਾਂ ਤੁਸੀਂ ਛੋਟੀ ਲਿਆਉਣੀ ਆ ਨਾ, ਛੋਟੀ ਲਿਆ ਇੱਕ ਵਾਰੀ ਵਰਤ ਕੇ ਦੇਖ ਲਿਓ ਨਾ। ਜਿਹੜੇ ਵੀਰਾਂ ਨੂੰ ਹਜੇ ਨਹੀਂ ਪਤਾ ਨਾ, ਇੱਕ ਵਾਰੀ ਵਰਤ ਕੇ ਦੇਖ ਲਿਓ। ਜੇ ਤੁਹਾਨੂੰ ਰਿਜ਼ਲਟ ਪਤਾ ਚੱਲ ਗਿਆ ਫਿਰ ਵੱਡੀ ਲਿਆਓ ਤਿੰਨ ਸੌ ਐਮ ਐਲ ਵਾਲੀ। ਆਪਾਂ ਨੂੰ ਤਾਂ ਰਿਜ਼ਲਟ ਪਤਾ ਚੱਲ ਗਿਆ, ਸੌ ਪਰਸੈਂਟ ਮਿਲ ਗਿਆ। ਬਾਕੀ ਤੁਸੀਂ ਵਰਤ ਕੇ ਦੇਖਿਓ। ਤੇ ਲਓ ਬਈ ਆਪਾਂ ਨਾ ਪਾ ਕੇ ਦਿਖਾ ਦਿੰਨੇ ਆ। ਵੈਸੇ ਤਾਂ ਕਬੂਤਰਾਂ ਨੂੰ ਪਾਣੀ ਪਾਇਆ ਹੋਇਆ, ਵੈਸੇ ਤਾਂ ਜੇ ਇਹਦਾ ਪੀ ਲੈਣਗੇ ਚੱਲ ਵਧੀਆ, ਨਹੀਂ ਤੇ ਆਪਾਂ ਨਾ ਇਹ ਦੁਬਾਰਾ ਫੇਰ ਪਾ ਦਾਂਗੇ ਨਾ ਪਾਣੀ। ਆਪਾਂ ਡੋਲਣਾ ਨਹੀਂਗਾ, ਵੇਸਟ ਨਹੀਂ ਕਰਨੀ। ਇਹ ਦਵਾਈ ਮਹਿੰਗੀ ਆਉਂਦੀ ਆ, ਫਿਰ ਫਿਰ ਆਪਾਂ ਥੋੜਾ ਜਿਹਾ ਲਾ ਦਾਂਗੇ ਇਹਨੂੰ, ਜਿਹੜਾ ਘੋਲ ਜੇ ਦਵਾਈ, ਫੇਰ ਪਿਆ ਦਿੰਨੇ ਆ। ਆਵੇ ਸਮੈਲ ਇਹਦੀ ਬਹੁਤ ਗੰਦੀ ਜੀ ਆਉਂਦੀ ਹੈ ਭੈਣ ਚੋ। ਇਹ ਹੁਣ ਆਪਾਂ ਇਹਨੂੰ ਹਿਲਾ ਦਿੰਨੇ ਆ ਇੱਕ ਵਾਰੀ, ਜਿਹੜਾ ਘੋਲ ਜੇ ਪੂਰਾ, ਫੇਰ ਆਪਾਂ ਪਿਆ ਦਿੰਨੇ ਇਹਨਾਂ ਨੂੰ। ਰੰਗ ਇਹਦਾ ਚੇਂਜ ਵੀ ਹੋ ਗਿਆ, ਪਹਿਲਾਂ ਪਾਣੀ ਸਾਫ਼ ਸੀਗਾ, ਹੁਣ ਥੋੜਾ ਜਿਹਾ ਨਾ ਭੂਰਾ ਜਿਹਾ ਹੋ ਗਿਆ, ਦਵਾਈ ਵਾਂਗੂ ਜਿਹੜੀ ਆ ਕਾਲੀ ਜਿਹੀ ਹੋ ਗਈ ਸੀ ਦਵਾਈ। ਇਹ ਆਪਾਂ ਰੱਖ ਦਿੰਨੇ, ਦੇਖਦੇ ਆ ਪੀਂਦੇ ਆ ਤੇ ਨਹੀਂ। ਜੇ ਨਾ ਪੀਤਾ ਫਿਰ ਆਪਾਂ ਨਾ ਬਾਅਦ ਚੋਂ ਰੱਖ ਦਾਂਗੇ ਪਾਣੀ, ਇਹ ਬਾਹਰ ਹੀ ਕੱਢ ਲਾਂਗੇ। ਇਹ ਜ਼ਿਆਦਾ ਦੇਰ ਵੀ ਨਹੀਂ ਦਵਾਈ ਰੱਖਣੀ ਹੁੰਦੀ, ਮੰਨ ਲਾ ਜਿਵੇਂ ਇੱਕ ਦਿਨ ਬਾਅਦ ਹਨਾ ਫਿਰ ਅਸਰ ਮੁੱਕ ਜਾਂਦਾ, ਫਿਰ ਫਾਇਦਾ ਹੀ ਨਹੀਂ ਹੁੰਦਾ ਇਹਦਾ। ਇੱਕ ਦਿਨ ਬਾਅਦ ਮੰਨ ਲਾ ਜਿਵੇਂ ਆਪਾਂ ਸੁਬਾਹ ਪਾਈ ਨਾ, ਸ਼ਾਮ ਤੀਕ ਜੇ ਪੀਂਦੇ ਠੀਕ ਆ, ਨਹੀਂ ਤਾਂ ਡੋਲ ਲਓ, ਦੁਬਾਰਾ ਫਿਰ ਨਵਾਂ ਪਾਣੀ ਪਾ ਲਓ। kabootar ਆ ਤਾਂ ਗਏ ਇੱਕ ਵਾਰੀ, ਹੁਣ ਆਪਾਂ ਦੇਖਦੇ ਹਾਂ ਪੀਂਦੇ ਤੇ ਨਹੀਂ। ਪਹਿਲਾਂ ਡਰ ਗਏ ਸੀਗੇ ਜਦੋਂ ਆਪਾਂ ਰੱਖਿਆ ਸੀਗਾ, ਹੁਣ ਥੋੜਾ ਜਿਹਾ ਦੂਰ ਹੋ ਗਏ ਆ। ਮੈਂ ਕਿਹਾ ਚੱਲ ਪੀ ਲੈਣਗੇ ਹਨਾ। ਹੁਣ ਉਹ ਇੱਕ ਉਤਰਦਾ ਨਾ, ਫਿਰ ਹੌਲੀ ਹੌਲੀ ਸਾਰੇ ਆ ਜਾਂਦੇ ਨੀਵੇਂ। ਆਏ ਹੁਣ ਇੱਕ ਆ ਗਿਆ, ਹੁਣ ਦੂਜਾ ਵੀ ਆਊਗਾ, ਹੁਣ ਹੌਲੀ ਹੌਲੀ ਸਾਰੇ ਆ ਜਾਣਗੇ, ਪੀ ਲੈਣਗੇ। ਆਪਾਂ ਦੂਜਾ 'ਚ ਵੀ ਰੱਖ ਕੇ ਦੇਖ ਲਾਂਗੇ, ਜੇ ਪੀਂਦੇ ਆ ਠੀਕ ਆ। ਹੁਣ ਗਰਮੀ ਆ ਨਾ, ਫਿਰ ਕਈ ਵਾਰ ਮੈਂ ਪਾਣੀ ਵਿੱਚ ਰੱਖ ਜਾਂਦਾ, ਫਿਰ ਤਾਂ ਨਹੀਂ ਪੀਂਦੇ ਕਈ ਵਾਰ। ਮੈਂ ਰਾਤ ਨੂੰ ਕੱਢ ਗਿਆ ਸੀ ਪਾਣੀ ਫਿਰ। ਲਓ ਜੀ ਆਪਾਂ ਇੱਧਰ ਵੱਡੇ ਕਬੂਤਰਾਂ ਨੂੰ ਵੀ ਪਾਤਾ, ਠੀਕ ਆ, ਪਾਣੀ ਦਵਾਈ ਵਾਲਾ, ਤੇ ਹੁਣ ਇਹ ਵੀ ਪੀ ਲੈਣਗੇ। ਵੈਸੇ ਇੱਕ ਗੱਲ ਆ ਨਾ, ਜੇ ਆਪਾਂ ਉਹ ਦਵਾਈ ਆ ਨਾ ਜੇ ਪਾਉਣੇ ਹੁੰਦੇ ਆ, ਪਹਿਲਾਂ ਪਾਣੀ ਨਾ ਪਾਵੇ ਬਸ ਇੰਨਾ, ਫਿਰ ਪੀਂਦੇ ਨਹੀਂ ਨਾ। ਪਾਣੀ ਪਹਿਲਾਂ ਹੀ ਪੀਤਾ ਹੋਊਗਾ, ਫਿਰ ਫਾਇਦਾ ਕੀ ਆ, ਇਹਨਾਂ ਨੇ ਪੀਣਾ ਤਾਂ ਹੈ ਨਹੀਂ ਬਾਅਦ ਚੋਂ। ਹੁਣ ਅੱਧੇ ਪੀਣ ਆਏ ਸੀ, ਅੱਧੇ ਅੱਧੇ ਐਂ ਰਹਿ ਜਾਣਗੇ। ਇੱਕ ਆਊਗਾ ਹੁਣ, ਵੈਸੇ ਦੇਖੋ ਦੇਖੀ ਆ ਜਾਂਦੇ ਆ ਨਾ। ਹੁਣ ਆ ਵੀ ਆ ਗਿਆ, ਹੁਣ ਮੇਰੇ ਹਿਸਾਬ ਨਾਲ ਉੱਪਰਲੇ ਆਉਣਗੇ। ਆ ਗਿਆ, ਉਹ ਵੀ ਆ ਗਿਆ, ਇਹ ਪੀ ਲੈਣਗੇ ਹੁਣ। ਪੀ ਲਾ, ਲੱਛਣ ਜਿਹੇ ਕਰੀ ਜਾਂਦਾ। ਚੱਲ ਇਹ ਪੀ ਲੈਂਦੇ ਆ ਹੌਲੀ ਹੌਲੀ। ਲਓ ਜੀ ਹੁਣ ਆਪਣੇ ਦੂਜਾ ਵੀ ਆ ਗਿਆ। ਜਦੋਂ ਪੀ ਲੈਂਦੇ ਫਿਰ ਆਪਾਂ ਚੱਕ ਲਾਂਗੇ ਨਾ, ਨਹੀਂ ਤੇ ਇਹਨਾਂ ਨੇ ਨਹਾਉਣ ਲੱਗ ਜਾਣਾ ਵਿੱਚ ਹੀ ਇਹਨਾਂ ਨੇ। ਚਲੋ ਚਲੋ, ਉਹ ਆਪਣਾ ਦੂਜਾ kabootar ਵੀ ਆ ਗਿਆ, ਜਿਹਨੂੰ ਮਾੜਾ ਜਿਹਾ ਸੋਕੜਾ ਸੀ ਨਾ, ਥੋੜਾ ਜਿਹਾ ਰਹਿ ਗਿਆ ਇਹਨੂੰ, ਉਹ ਦਵਾਈ ਜੀ ਖਤਮ ਹੋ ਗਈ, ਅੱਜ ਲੈ ਕੇ ਆਵਾਂਗੇ ਉਹ ਵੀ।
ਲਓ ਬਾਈ ਜੀ, ਆਹ ਦਵਾਈ ਆ, ਠੀਕ ਆ, ਸੋਕੜੇ ਦੀ, ਤੇ ਆਪਾਂ ਤੁਹਾਨੂੰ ਵਰਤ ਕੇ ਵੀ ਦਿਖਾਤੀ ਆ। ਬਾਕੀ ਤੇ ਬਾਕੀ ਜਦੋਂ ਦੇ ਵੀ ਬਾਈ ਆਪਾਂ kabootar ਰੱਖੇ ਆ ਹਨਾ, ਆਪਾਂ ਜੇ ਕੋਈ ਆਪਣਾ kabootar ਬਿਮਾਰ ਹੁੰਦਾ ਨਾ ਮਾੜਾ ਮੋਟਾ ਜਾਂ ਸੋਕੇ ਚ ਆ ਜਾਂਦਾ, ਆਪਾਂ ਆਹੀ ਦਵਾਈ ਵਰਤੀ ਆ। ਵੈਸੇ ਬਈ ਜਿਹੜੇ ਵੀਰ ਦੇ ਹਨਾ kabootar ਭਰਾਵਾਂ ਦੇ ਉਹ ਸੋਕੇ ਚ ਆਏ ਆ ਹਨਾ, ਤੇ ਆਪਣੀ ਵੀਡੀਓ ਉਹਨਾਂ ਨੂੰ ਸ਼ੇਅਰ ਕਰ ਦਿਓ। ਜੇ ਤੁਹਾਡੇ ਦੋਸਤ ਆ ਨਾ, ਆਪਣੀ ਵੀਡੀਓ ਸ਼ੇਅਰ ਕਰ ਦਿਓ। ਬਾਕੀ ਆਪਣੇ ਚੈਨਲ ਨੂੰ subscribe ਕਰ ਲਿਓ। ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।